ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਹਿੰਦਾ ਪਲ ਵਿੱਚ ਰੌਣਕ ਲਾ ਦੇਵੇਂ ਜੇ ਤੂੰ ਮਿਹਰ ਕਰੇ ਮੇਰੇ ਸਾਈਆਂ, ਆ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਵਧਾਈਆਂ ਜੀ, ਅੱਜ ਬੜਾ ਖੁਸ਼ੀਆਂ ਭਰਾ ਦਿਨ ਹੈ, ਖੁਸ਼ੀਆਂ ਭਰਿਆ ਮਾਹੌਲ ਹੈ। ਸੋ ਸਭ ਤੋਂ ਪਹਿਲਾਂ ਉਸ ਪ੍ਰਮਾਤਮਾ ਦਾ ਨਾਮ ਲਵਾਂਗੇ। ਆਇਓ ਆਇਓ ਵੀਰੇ। ਹੋ ਧੰਨ ਧੰਨ ਬਾਬਾ ਨਾਨਕ ਕਹਿੰਦੇ ਕੁੱਲ ਦੁਨੀਆ ਦਾ ਬਾਲੀ, ਬਈ ਦੁਨੀਆ ਤੇਰੀ ਬਾਗ ਬਗੀਚਾ, ਹੋ ਤੂੰ ਏ ਬਾਗ ਦਾ ਮਾਲੀ। ਬਈ ਇੱਕ ਨਾਂ ਨੂੰ ਫਲ ਮੇਵੇ ਲੱਗਦੇ, ਇੱਕ ਜਾਣ ਜਹਾਨੋਂ ਖਾਲੀ, ਇੱਕ ਨਾਂ ਦੀ ਕੁਛੜੀ ਲਾਲ ਖੇਲਦੇ। ਹੋ ਜੋਗੀ ਮੈਂ ਬਣ ਗਿਆ ਫਿਰ ਤੇਰਿਆਂ ਦੁਆਰੇ, ਬਾਲੀ ਭਿਖੀਆ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ ਭਿਖੀਆ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ ਭਿਖੀਆ ਪਾ ਗੁਰੂਆ। ਇਹ ਮੁੜ ਕੇ ਜਾਣ ਦੇ ਆ ਜਾਵਾਂ। ਹੋ ਰੜ ਕੇ ਰੜ ਕੇ ਰੜ ਕੇ ਵੀ ਗਾਂ ਪਟਵਾਰੀ ਦੀ ਕਹਿੰਦੇ ਲੈ ਗਏ ਚੋਰ ਜੇ, ਹੋ ਲੈ ਗਏ ਚੋਰ ਜੇ ਫੜ ਕੇ ਵੀ ਅੱਧਿਆਂ ਨੂੰ ਚਾ ਚੜਿਆ ਤੇ ਬਹਿ ਗਏ ਮੱਥੇ ਹੱਥ, ਹੋ ਬਹਿ ਗਏ ਮੱਥੇ ਹੱਥ ਧਰ ਕੇ ਵੀ ਭੀੜੀ ਗਲੀ ਵਿੱਚ ਹੋ ਗਏ ਟੱਕਰੇ। ਆ ਡਾਂਗ ਦੜਾ ਦੜ ਖੜ ਕੇ ਅੰਦਰੋਂ ਤੂੰ ਨਿਕਲੀ, ਖੜਦ ਖੇਡਣਾ ਬਣ ਕੇ ਅੰਦਰੋਂ ਤੂੰ ਨਿਕਲੀ, ਖੜਦ ਖੇਡਣਾ ਬਣ ਕੇ ਅੰਦਰੋਂ ਹੋ ਤੂੰ ਨਿਕਲੀ। ਏ ਬੱਲੇ। ਸੋ ਤੁਹਾਨੂੰ ਇੱਥੋਂ ਦੀ ਗੱਲ ਸੁਣਾਉਣਾ ਜੀ ਥਰਮਲ ਪਲਾਂਟ ਦੀ। ਕਹਿੰਦਾ ਰਾਇਆ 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 ਵਿੱਚ ਬਠਿੰਡੇ ਦੇ ਕੋਈ ਥਰਮਲ ਪਲਾਂਟ, ਉਹ ਥਰਮਲ ਪਲਾਂਟ ਬਣਾਇਆ ਉੱਚੇ ਉੱਚੇ ਲਾ ਕੇ ਮਿਸਤਰੀ ਕੋਈ ਨਵਾਂ ਨਮੂਨਾ, ਉਹ ਨਵਾਂ ਨਮੂਨਾ ਪਾਇਆ ਡਿੱਗ ਪਈ ਥਰਮਲ ਤੋਂ, ਉਹ ਪਤਾ ਲੈਣ ਨਹੀਂ ਆਇਆ ਡਿੱਗ ਪਈ ਥਰਮਲ ਤੋਂ, ਪਤਾ ਲੈਣ ਨਹੀਂ ਆਇਆ ਡਿੱਗ ਪਈ ਥਰਮਲ ਤੋਂ, ਪਤਾ ਲੈਣ ਨਹੀਂ ਆਇਆ ਡਿੱਗ ਪਈ ਉਹ ਥਰਮਲ ਤੋਂ।
ਹੋ ਯਾਰਾ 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 ਗੱਡੀਆਂ ਪੁਲ ਚੜੀਆਂ ਜਿਉਣੇ ਮੋੜ ਮਾਰਿਆ, ਹੋ ਮੋੜ ਮਾਰਿਆ ਲਲਕਾਰਾ, ਜਾਨੀ ਸਭ ਭੱਜ ਕੇ ਜਿਉਣਾ। ਸੁਣੀਦਾ ਸੂਰਮਾ, ਹੋ ਸੁਣੀਦਾ ਸੂਰਮਾ ਭਾਰਾ, ਰੋਕੜੀ ਨੂੰ ਆਉ ਗਿਣਦਾ ਜਿਉਂ ਬਲਦ ਵੇਚ ਲਿਆ, ਉਹ ਬਲਦ ਵੇਚ ਲਿਆ ਨਾਰਾ ਕਦ ਕੜਵਾਵੇਂਗਾ। ਉਹ ਲੌਂਗ ਮੁਰਗੀਆਂ ਵਾਲਾ ਕਦ ਕੜਵਾਵੇਂਗਾ, ਲੌਂਗ ਮੁਰਗੀਆਂ ਵਾਲਾ ਕਦ ਕੜਵਾਵੇਂਗਾ, ਉਹ ਲੌਂਗ ਮੁਰਗੀਆਂ ਵਾਲਾ ਕਦ ਕੜਵਾਵੇਂਗਾ। ਸੋ ਲਾਸਟ ਬੋਲੀ ਜੀ, ਇਹਦੇ ਵਿੱਚ ਅਸੀਂ ਆਪਦਾ ਪਤਾ ਦੱਸਾਂਗੇ। ਹੋ ਦਾਣਾ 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 ਸ਼ੌਂਕੀ ਕਿੱਥੇ ਦੇ ਆਵੇ, ਮੈਨੂੰ ਦੱਸ ਜਾ ਪਤਾ, ਹੋ ਦੱਸ ਜਾ ਪਤਾ ਟਿਕਾਣਾ। ਸਹਿਣੇ ਦੇ ਨਾਲ ਭਦੌੜ ਸੁਣੀਦਾ, ਉਹ ਭਦੌੜ ਹੀ ਲੱਗਦਾ ਥਾਣਾ, ਵੀ ਕੱਲਾ ਕਹਿਰਾ ਪੁੱਤ ਮਾਪਿਆਂ ਦਾ, ਉਸ ਹੋਤਿਆਂ ਦਾ ਐਲਾਣਾ ਲਿਖ ਲਈ ਜੀ ਸਦਕੇ। ਉਹ ਸਾਡਾ ਪਤਾ ਟਿਕਾਣਾ ਲਿਖ ਲਈ ਜੀ ਸਦਕੇ, ਸਾਡਾ ਪਤਾ ਟਿਕਾਣਾ ਲਿਖ ਲਈ ਜੀ ਸਦਕੇ, ਸਾਡਾ ਪਤਾ ਟਿਕਾਣਾ ਲਿਖ ਲਈ ਜੀ ਸਦਕੇ। ਸੋ ਬਹੁਤ ਬਹੁਤ ਧੰਨਵਾਦ, thank you ਜੀ, ਮਿਹਰਬਾਨੀ।